ਅੱਜ ਸਾਡੇ ਸਟੂਡੀਓ ਦੇ ਵਿੱਚ ਸਰਦਾਰ Ajaib singh chatha advocate ਆਏ ਹੋਏ ਨੇ। ਵੈਸੇ ਇਹ ਪਿੱਛੋਂ ਨਕੋਦਰ ਨਾਲ ਸੰਬੰਧ ਰੱਖਦੇ ਨੇ, ਪਰ ਬੜੇ ਲੰਮੇ ਸਮੇਂ ਤੋਂ ਕੈਨੇਡਾ ਦੇ ਵਿੱਚ ਰਹਿ ਰਹੇ ਨੇ ਤੇ ਉੱਥੇ ਐਜ ਬੈਰਿਸਟਰ ਕੰਮ ਕਰ ਰਹੇ ਨੇ। ਚੱਠਾ ਸਾਹਿਬ, ਸਵਾਗਤ ਕਰਨ ਤੋਂ ਬਾਅਦ ਜਿਹੜੀ ਗੱਲ ਮੈਂ ਤੁਹਾਨੂੰ ਪੁੱਛਣੀ ਚਾਹੁੰਦਾ ਹੈ, ਜਿਹੜੀ ਪੰਜਾਬ ਦੀ ਇੱਕ ਵੱਡੀ ਸਮੱਸਿਆ ਬਣੀ ਹੋਈ ਆ ਕਿ ਪੰਜਾਬ ਦੇ ਵਿੱਚੋਂ ਵੱਡੀ ਪੱਧਰ ਤੇ ਜਿਹੜੇ ਵਿਦਿਆਰਥੀ ਆ ਉਹ ਕੈਨੇਡਾ ਜਾਂਦੇ ਆ, ਉਹ ਕੇਵਲ ਪੜ੍ਹਨ ਨਹੀਂ ਜਾਂਦੇ, ਉਹ ਕੈਨੇਡਾ ਅਸਲ ਦੇ ਵਿੱਚ ਸੈਟਲ ਹੋਣਾ ਜਾਂਦੇ ਆ। ਉਹਦੇ ਵਿੱਚ ਬਹੁਤ ਸਾਰੇ ਜਿਹੜੇ ਬੱਚੇ ਆ ਉਹ ਇਸ ਸਮੇਂ ਕੈਨੇਡਾ ਦੇ ਵਿੱਚ ਰਹਿ ਰਹੇ ਆ। ਕੁਝ ਨੂੰ ਪੀਆਰ ਮਿਲ ਗਈ, ਕੁਝ ਵਰਕ ਪਰਮਿਟ ਤੇ ਆ, ਕੁਝ ਨੂੰ ਵਰਕ ਪਰਮਿਟ ਵੀ ਨਹੀਂ ਮਿਲਿਆ। ਤਾਂ ਇੱਕ ਸੰਕਟ ਦੀ ਸਥਿਤੀ ਆਈ ਹੋਈ ਆ। ਪਿਛਲੇ ਸਮੇਂ ਦੇ ਵਿੱਚ ਕੈਨੇਡਾ ਨੇ ਕੁਝ ਫੀਸ ਵੀ ਵਧਾਈ ਆ। ਮੈਂ ਜਿਹੜੀ ਗੱਲ ਤੁਹਾਨੂੰ ਪੁੱਛਣੀ ਚਾਹੁੰਦਾ ਕਿ ਮੀਡੀਆ ਦੇ ਵਿੱਚ ਕਈ ਵਾਰੀ ਬਹੁਤ ਸਾਰੀਆਂ ਖਬਰਾਂ ਛਪਦੀਆਂ ਨੇ ਕਿ ਜਿਹੜੇ ਉਹ ਵਿਦਿਆਰਥੀ ਨੇ ਉਹ ਉੱਥੇ ਉਹਨਾਂ ਨੂੰ ਕੰਮ ਨਹੀਂ ਮਿਲਦਾ, ਉਹਨਾਂ ਨੂੰ ਕੰਮ ਆਉਂਦਾ ਨਹੀਂ, ਜਾਂ ਉਹ ਡਿਪਰੈਸ਼ਨ ਵਿੱਚ ਆ, ਜਾਂ ਉਹ ਪੰਜਾਬ ਚੋਂ ਪਿੱਛੋਂ ਪੈਸੇ ਮੰਗਾਉਂਦੇ ਆ, ਮਾਂ ਪਿਓ ਬਹੁਤਾ ਪੈਸਾ ਭੇਜ ਨਹੀਂ ਸਕਦੇਗੇ। ਤੁਸੀਂ ਕੀ ਸਮਝਦੇ ਆ ਕਿ ਜਿਹੜੇ ਇੰਟਰਨੈਸ਼ਨਲ ਵਿਦਿਆਰਥੀ ਆ ਉੱਥੇ ਜਾਂਦੇ ਨੇ, ਉਹ ਪੰਜਾਬ ਵਿੱਚ ਰਹਿੰਦਿਆਂ ਆਇਲਸ ਤੋਂ ਇਲਾਵਾ ਹੋਰ ਕੀ ਤਿਆਰੀ ਕਰਕੇ ਜਾਣ ਕਿ ਉਹਨਾਂ ਦੀ ਜ਼ਿੰਦਗੀ ਉੱਥੇ ਸੌਖੀ ਹੋਵੇ, ਉਹ ਕੈਨੇਡੀਅਨ ਸੱਭਿਆਚਾਰ ਨੂੰ, ਸਮਾਜ ਨੂੰ ਸਮਝ ਕੇ ਉੱਥੇ ਛੇਤੀ ਆ ਉੱਥੋਂ ਦੇ ਵਸਿੰਦੇ ਵੀ ਬਣ ਸਕਣ ਤੇ ਉੱਥੇ ਉਹ ਯੋਗਦਾਨ ਵੀ ਪਾ ਸਕਣ?
ਸਭ ਤੋਂ ਪਹਿਲਾਂ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜਿਹੜਾ ਤੁਸੀਂ ਮੌਕਾ ਦਿੱਤਾ ਹੈਗਾ। ਵਾਕਿਆ ਮੈਂ ਬਿਲੋਂਗ ਨਕੋਦਰ ਤੋਂ ਕਰਦਾ ਹੈਗਾ ਤੇ ਉਮਰ ਮੇਰੀ ਇਸ ਵੇਲੇ ਛਿਆਹਠ ਸਾਲ ਹੋ ਗਈ ਆ ਤੇ ਪੂਰੇ ਤੇਤੀ ਸਾਲ ਦੀ ਉਮਰ 'ਚ ਮੈਂ ਗਿਆ ਸੀਗਾ। ਹੁਣ ਇਹ ਸਮਝ ਲਓ ਵੀ ਹਿੰਦੁਸਤਾਨ 'ਚ ਹੀ ਤੇਤੀ ਸਾਲ ਰਹਿ ਗਏ ਜਾਂ ਰਿਹਾ ਹੈਗਾ ਤੇ ਤੇਤੀ ਸਾਲ ਹੀ ਮੈਨੂੰ ਬਾਹਰ ਕੈਨੇਡਾ 'ਚ ਰਹਿੰਦੇ ਨੂੰ ਹੋ ਗਏ ਹੈਗੇ ਆ। ਪ੍ਰਵਾਸ ਜਿਹੜਾ ਹੈਗਾ ਨਾ ਜੀ, ਬਹੁਤ ਪੁਰਾਣਾ ਚੱਲ ਸਦੀਆਂ ਤੋਂ ਚੱਲਦਾ ਆ ਰਿਹਾ ਹੈਗਾ। ਹਮੇਸ਼ਾ ਹੀ ਪੰਜਾਬੀ ਇੱਕ ਦੂਜੇ ਥਾਂ ਤੋਂ ਦੂਜੇ ਥਾਂ ਜਾਂਦੇ ਰਹੇ ਹੈਗੇ ਆ। ਪਹਿਲਾਂ ਉੱਨੀ ਸੌ ਬਹੱਤਰ ਦੇ ਵਿੱਚ, ਉੱਨੀ ਸੌ ਸੱਤਰ ਬਹੱਤਰ ਦੇ ਵਿੱਚ ਆਪਣੇ ਪੰਜਾਬੀ ਬਹੁਤ ਗਏ। ਉਦੋਂ ਵੀ ਰੌਲਾ ਪੈਂਦਾ ਸੀਗਾ, ਉਦੋਂ ਡਿਸਕ੍ਰਿਮੀਨੇਸ਼ਨ ਹੁੰਦੀ ਸੀ ਲੋਕ ਉਹਨਾਂ ਨੂੰ, ਉਦੋਂ ਉਹ ਸੌਖੇ ਨਹੀਂ ਸੀਗੇ। ਹੁਣ ਸਾਡੇ ਨਾਲੋਂ ਵੀ ਔਖੇ ਸੀਗੇ, ਉਦੋਂ ਅੰਗਰੇਜ਼ ਵੀ ਉਹਨਾਂ ਨੂੰ ਕੁੱਟਦੇ ਸੀਗੇ ਵੀ ਸਾਡੇ ਤੋਂ ਵਿੱਚੋਂ ਨਹੀਂ ਗਏ। ਉਦੋਂ ਬਾਅਦ ਜਦੋਂ ਚੁਰਾਸੀ ਵਿੱਚ ਅੱਤਵਾਦ ਦਾ ਜ਼ੋਰ ਪਿਆ ਹੈਗਾ, ਉਦੋਂ ਬਾਅਦ ਨੱਬੇ, ਇਕਾਨਵੇਂ, ਬਾਨਵੇਂ ਦੇ ਵਿੱਚ ਬਹੁਤ ਸਾਰੇ ਬੰਦੇ ਰਿਫਿਊਜੀ ਦੇ ਤੌਰ ਤੇ ਗਏ ਹੈਗੇ ਆ। ਵੀ ਉਦੋਂ ਵੀ ਉਹ, ਉਹ ਰੌਲਾ ਪਾਉਂਦੇ ਸੀਗੇ ਵੀ ਸਾਰੇ ਬਾਹਰ ਨਿਕਲ ਗਏ, ਬਾਹਰ ਨਿਕਲ ਗਏ। ਤੇ ਹੁਣ ਆ ਸਟੂਡੈਂਟਸ ਜਦੋਂ ਬਾਹਰ ਨਿਕਲ ਗਏ ਹੈਗੇ ਆ ਤੇ ਇਹ ਕਹਿੰਦੇ ਵੀ ਸਾਰੇ ਹੀ ਚਲੇ ਚੱਲੇ ਹੈਗੇ ਆ। ਤੇ ਪਰ ਮੈਨੂੰ ਕਦੀ ਇਹ ਲੱਗਾ ਨੀਗਾ ਵੀ ਸਾਰੇ ਜਾ ਨਹੀਂ ਸਕਦੇ। ਮੈਨੂੰ ਕੁਛ ਦਿਨਾਂ ਤੁਹਾਨੂੰ ਸਗੋਂ ਮੇਰੇ ਨਾਲੋਂ ਜ਼ਿਆਦਾ ਪਤਾ ਹੋਣਾ ਕਿੰਨੇ ਕੁ ਪਰਸੈਂਟ ਲੋਕ ਜਿਹੜੇ ਆ ਪ੍ਰਾਇਮਰੀ ਤੋਂ ਰਹਿ ਜਾਂਦੇ ਆ, ਪ੍ਰਾਇਮਰੀ ਵਿੱਦਿਆ ਨਹੀਂ ਲੈ ਸਕਦੇ, ਉਹ ਨਹੀਂ ਜਾ ਸਕਣਗੇ, ਕਈ ਮੈਟ੍ਰਿਕ ਨਹੀਂ ਕਰ ਸਕਦੇ, ਕੋਈ ਬੰਦਾ ਮੈਟ੍ਰਿਕ ਕਿੰਨੇ ਕੁ ਪਰਸੈਂਟ ਜਿਹੜੇ ਹੈਗੇ ਆ ਆਈਲੈਟਸ ਕਰਕੇ ਜਾਂਦੇ ਆ ਤੇ ਜਿਹੜੇ ਬਾਹਰ ਗਏ ਹੈਗੇ ਆ।
ਮੈਂ ਬਾਹਰ ਜਾਣ ਦੇ ਬਿਲਕੁਲ ਅਗੇਂਸਟ ਨਹੀਂ ਗਾ। ਹਰੇਕ ਨੂੰ ਆਪਦੇ ਚੰਗੇ ਭਵਿੱਖ ਦੇ ਲਈ ਜਿੱਥੇ ਬਣਦਾ ਹੋਵੇ ਉਹਨੂੰ ਜਾਣਾ ਚਾਹੀਦਾ ਹੈਗਾ, ਉਹਦੇ ਨਾਲ ਬੈਟਰ ਲਾਈਫ ਹੋਊਗੀ। ਜੇ ਸਾਰੇ ਤੁਹਾਡਾ ਖਿਆਲ ਇੱਥੇ ਹਿੰਦੁਸਤਾਨ 'ਚ ਰਹਿ ਜਾਂਦੇ ਤਾਂ ਉਹਨਾਂ ਦੀ ਕੋਈ ਬੈਟਰ ਲਾਈਫ ਥੋੜ੍ਹਾ ਹੋ ਜਾਣੀ ਸੀਗੀ ਜੇ ਉਹ ਚੰਗੀ ਜਾਂਦੇ ਹੈਗੇ।
ਨਹੀਂ ਚੱਠਾ ਸਾਹਿਬ, ਮੇਰਾ ਸਵਾਲ ਜਿਹੜਾ ਹੈਗਾ ਨਾ ਉਹ ਇਹ ਆ ਕਿ ਉਹਨਾਂ ਨੂੰ ਪੰਜਾਬ ਚੋਂ ਕੀ ਸਿੱਖ ਕੇ ਜਾਣਾ ਚਾਹੀਦਾ ਹੈ? ਕਿਉਂਕਿ ਵੇਖੋ, ਪੜ੍ਹਾਈ ਤਾਂ ਉਹਨਾਂ ਨੇ ਉੱਥੇ ਜਾ ਕੇ ਕਰਨੀ ਹੈ। ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਹੈ, ਉਹਨਾਂ ਦੀਆਂ ਕਿਹੋ ਜਿਹੀਆਂ ਜਿਹੀਆਂ ਸਮੱਸਿਆਵਾਂ, ਜਿਵੇਂ ਕਈ ਵਾਰੀ ਇਹ ਪਤਾ ਲੱਗਦਾ ਹੈਗਾ ਕਿ ਬੱਚਿਆਂ ਨੂੰ ਉੱਥੇ ਰੋਟੀ ਦੀ ਸਮੱਸਿਆ ਹੀ ਆ ਜਾਂਦੀ ਹੈ ਕਿ ਮਿਡਲ, ਤੁਹਾਡੀ ਗੱਲ ਸਹੀ ਹੈਗੀ ਹੈ ਕਿ ਕੋਈ ਗਰੀਬ ਘਰ ਦਾ ਬੱਚਾ ਜਾਂ ਜਿਹੜਾ ਦਸਵੀਂ ਵੀ ਨਹੀਂ ਜਾਂ ਪਲੱਸ ਟੂ ਵੀ ਨਹੀਂ ਟੱਪਿਆ, ਉਹ ਤਾਂ ਉੱਥੇ ਜਾ ਹੀ ਨਹੀਂ ਸਕਦਾ। ਮਿਡਲ ਕਲਾਸ 'ਚ ਜਾਂਦੇ ਆ, ਮਿਡਲ ਕਲਾਸ 'ਚ ਪੰਜਾਬ 'ਚ ਬੱਚਿਆਂ ਨੂੰ ਬਾਕੀ ਆਮ ਕਰਕੇ ਕੰਮ ਨਹੀਂ ਲਾਇਆ ਜਾਂਦਾ, ਤਾਂ ਜਦੋਂ ਉੱਥੇ ਜਾਂਦੇ ਆ ਤੇ ਫਿਰ ਇੱਕਦਮ ਬੋਝ ਪੈ ਜਾਂਦਾ ਹੈਗਾ ਕਿ ਉਸ ਨਾਲ ਕਿਵੇਂ ਕੂਪ ਅਪ ਕੀਤਾ ਜਾ ਸਕਦਾ।
ਥੋੜ੍ਹੇ ਜਿਹੇ ਜਦੋਂ ਮੈਂ ਗਿਆ ਸੀਗਾ, ਥੋੜ੍ਹੇ ਚੰਗੇ ਘਰ ਤੋਂ ਗਿਆ ਸੀਗਾ, ਵਕੀਲ ਸੀਗਾ ਇੱਥੇ ਵੀ, ਅਤੇ ਕਦੇ ਨਾ ਪਾਣੀ ਚੱਕ ਕੇ ਪੀਤਾ ਸੀਗਾ ਅਤੇ ਨਾ ਕਦੇ ਰੋਟੀ ਮੰਗਵਾਉਣੀ ਤੇ ਕੀ ਹੈਗੀ ਆ। ਅਤੇ ਜੇ ਕੋਈ ਬੰਦਾ ਭਾਂਡੇ ਮਾਂਜਦਾ ਮੁੰਡਾ ਤਾਂ ਉਹਨੂੰ ਕਹਿਣਾ ਤੂੰ ਕੁੜੀ ਆ, ਮੇਰਾ ਭਾਣਜਾ ਕੋਈ ਭਾਂਡੇ ਮਾਂਜਦਾ ਸੀਗਾ ਅਤੇ ਮੈਂ ਉਹਨੂੰ ਕਹਾਂ ਤੂੰ ਕੁੜੀ ਆ, ਤੂੰ ਭਾਂਡੇ ਕਿਉਂ ਮਾਂਜਦਾ ਹੈਗਾ। ਜਦੋਂ ਬਾਹਰ ਗਏ ਅਤੇ ਵਰਕ ਵਰਕ ਕਲਚਰ ਸਾਨੂੰ ਉੱਥੇ ਜਾ ਕੇ ਪਤਾ ਲੱਗਾ। ਜਦੋਂ ਪਹਿਲੀ ਵਾਰੀ ਮੈਂ ਆਟੇ ਦੇ ਵਿੱਚ ਹੱਥ ਪਾਏ ਸੀਗੇ ਤਾਂ ਆਟਾ ਨਾਲ ਹੀ ਬਾਹਰ ਨੂੰ ਤੁਰਿਆ ਆਉਂਦਾ ਸੀਗਾ। ਅਤੇ ਉੱਧਰ ਮੈਨੂੰ ਆਪਣੀ ਬ- ਬੀਬੀ ਚੇਤੇ ਆਈ ਸੀ। ਇੱਕ ਵਾਰੀ ਬੀਬੀ ਮੇਰੇ ਨਾਲ ਰੋਟੀ ਨਾ ਪੱਕੀ ਤੇ ਮੈਂ ਰੋਟੀ ਛੱਡ ਕੇ ਘਰ ਨੂੰ ਚਲੇ ਗਿਆ, ਭੁੱਖਾ ਰਿਹਾ ਮੈਂ ਵੀ। ਤੇ ਰਾਤ ਨੂੰ ਆਇਆ ਤੇ ਬੀਬੀ ਮੈਨੂੰ ਕਹੇ, ਪੁੱਤ ਤੂੰ ਭੁੱਖਾ ਚਲੇ ਗਿਆ ਸੀ, ਮੈਂ ਵੀ ਰੋਟੀ ਨਹੀਂ ਖਾਧੀ। ਉਦੋਂ ਮੈਨੂੰ ਆਪਣੀ ਮਾਂ ਚੇਤੇ ਆਈ ਸੀਗੀ। ਮੈਂ ਇੱਕ ਦੱਸ ਇੱਕ ਬਹੁਤ ਕਹਿੰਦਾ ਵੀ ਜਿਹਨੇ ਬਾਹਰ ਜਾਣਾ ਜਾਓ, ਪਰ ਹੱਥੀਂ ਕੰਮ ਕਰਨਾ ਸਿੱਖ ਕੇ ਜਾਓ। ਉਹਦੇ ਲਈ ਐਗਜ਼ਾਮਪਲ ਦਿੰਦਾ, ਜਦੋਂ ਉਦੋਂ ਗਿਆ ਨਾ ਜੀ ਮੈਂ, ਤੇ ਮੈਂ ਨੱਬੇ ਦੀ ਗੱਲ ਕਰ ਰਿਹਾ ਹੈਗਾ, ਤੇ ਮੇਰਾ ਇੱਕ ਦੋਸਤ ਸੀਗਾ, ਉਹ ਗੈਸ ਸਟੇਸ਼ਨ ਉੱਥੇ ਮੈਨੇਜਰ ਲੱਗਾ ਹੋਇਆ। ਅਸੀਂ ਪੈਟਰੋਲ ਪੰਪ ਕਹਿੰਦੇ ਆ ਤੇ ਉਹਨੂੰ ਉੱਥੇ ਗੈਸ ਸਟੇਸ਼ਨ ਗੈਸ ਸਟੇਸ਼ਨ ਕਹਿੰਦੇ ਹੈਗੇ ਆ। ਤੇ ਉਹ ਗੈਸ ਸਟੇਸ਼ਨ ਤੇ ਉਹ ਆਪ ਅ, ਮੇਰਾ ਉਹਦੇ ਨਾਲ ਬੈਠਾ ਤੇ ਉਹ ਅੰਦਰ ਏਸੀ ਰੂਮ ਦੇ ਵਿੱਚ ਬੈਠਾ ਆਫ ਆਫਿਸ ਦੇ ਆਫਿਸ ਕੰਮ ਕਰ ਰਿਹਾ ਹੈਗਾ, ਤੇ ਬਾਹਰ ਦੋ ਪੰਜਾਬੀ ਮੁੰਡੇ ਨੌਕਰੋਂ ਕੋ ਕੰਮ ਕਰ ਰਹੇ ਤੇ ਇੱਕ ਗੋਰਾ ਟਾਇਲਟ, ਉੱਥੇ ਰੈਸਟ ਰੂਮ ਕਹਿੰਦੇ ਸੀ, ਉਹ ਰੈਸਟ ਰੂਮ ਸਾਫ਼ ਕਰ ਰਿਹਾ, ਜਿਹਨੂੰ ਇੱਥੇ ਟਾਇਲਟ ਕਹਿੰਦੇ ਆ, ਕੋਈ ਰੈਸਟ ਰੂਮ ਕਹਿੰਦਾ, ਕੋਈ ਵਾਸ਼ਰੂਮ ਕਹਿੰਦਾ, ਉਹ ਸਾਫ਼ ਕਰ ਰਿਹਾ। ਤੇ ਮੈਂ ਉਹਨੂੰ ਦਿੱਤੀ ਸ਼ਾਬਾਸ਼, ਮੈਂ ਕਿਹਾ ਵੀ ਕਮਾਲ ਆ, ਤੂੰ ਇੱਥੇ ਆ ਕੇ ਪੜ੍ਹਿਆ ਹੈਗਾ, ਕਿੱਡੀ ਵੱਡੀ ਤੇ ਕੋਈ ਨੌਕਰੀ ਲੱਗ ਗਈ ਹੈਗੀ ਆ, ਉਹ ਦੇਖ ਤੂੰ ਪੰਜਾਬੀ ਨੌਕਰ ਰੱਖਿਆ ਤੇ ਗੋਰਾ ਵੀ ਤੇਰੀ ਟਾਇਲਟਾਂ ਸਾਫ਼ ਕਰਦਾ ਹੈਗਾ, ਤੂੰ ਨੌਕਰ ਰੱਖਿਆ ਹੋਇਆ। ਉਹਨੇ ਉਦੋਂ ਹੀ ਕੁਰਸੀ ਮੇਰੇ ਵੱਲ ਘੁਮਾਈ ਤੇ ਮੈਨੂੰ ਕਹਿੰਦਾ, ਚੱਠਾ ਤੈਨੂੰ ਸ਼ਰਮ ਨਹੀਂ ਆਉਂਦੀ? ਉਹ ਮੈਂ ਕਿਹਾ ਕਿਸੇ ਨੂੰ ਯਾਰ ਚੰਗਾ ਕਹਿਣਾ, ਮੈਂ ਤੇਰੀ ਸਿਫਤ ਹੀ ਕੀਤੀ ਆ ਜਿਹੜਾ ਕਿ ਮੇਰੀ ਆਦਤ ਵਿੱਚ ਆ। ਮੈਂ ਜਦੋਂ ਵੀ ਕਿਸੇ ਬੰਦੇ ਦੇ ਦੇਖਦਾ, ਕੋਈ ਗੁਣ ਦੇਖਦਾ ਹੈਗਾ ਵਾਂ, ਤੇ ਮੈਂ ਉਹਦੀ ਸਿਫਤ ਕਰਦਾ, ਇਹ ਮੇਰੀ ਵੀਕਨੈਸ ਲਾ ਲਓ ਜਾਂ ਮੈਨੂੰ ਚੰਗਾ ਲੱਗਦਾ ਹੈਗਾ। ਮੈਂ ਕਿਹਾ ਉਹ ਤੇਰੀ ਮੈਂ ਸਿਫਤ ਕੀਤੀ ਆ ਤੇ ਤੂੰ ਮੈਨੂੰ ਪੁੱਠਾ ਬੋਲਣ ਡਿਆ, ਤੂੰ ਬੰਦਾ ਨਹੀਂ ਬਣਦਾ। ਉਹ ਕਹਿੰਦਾ ਵੀ ਇਹ ਤੂੰ ਜਿਹੜੇ ਕੰਟਰੀ ਤੇ ਬੈਠਾ ਵਾਂ ਇੱਥੇ, ਕਹਿੰਦਾ ਤੇਰੇ ਕੋਲ ਮੈਂ ਤਾਂ ਕਰਕੇ ਬੈਠਾ ਹੈਗਾ, ਮੈਂ ਪੇਪਰ ਵਰਕ ਕਰ ਰਿਹਾ, ਜੇ ਇਹਨਾਂ ਚੋਂ ਇੱਕ ਬੰਦਾ ਵੀ ਗੈਸ ਸਟੇਸ਼ਨ ਨਾ ਪਾਉਣ ਆਵੇ ਤਾਂ ਇੱਥਾਂ ਜਾ ਕੇ ਮੈਂ ਕੰਮ ਕਰਾਂ। ਤੇ ਜਿਹੜਾ ਉਹ ਗੋਰਾ ਤੈਨੂੰ ਦਿਸ ਰਿਹਾ ਹੈਗਾ, ਜਿਹੜਾ ਟਾਇਲਟਾਂ ਸਾਫ਼ ਕਰ ਰਿਹਾ ਹੈਗਾ ਵਾ, ਉਹ ਇਸ ਗੈਸ ਸਟੇਸ਼ਨ ਦਾ ਮਾਲਕ ਆ। ਉਹਦੇ ਇਹੋ ਜਿਹੇ ਸਤਾਰਾਂ ਹੋਰ ਗੈਸ ਸਟੇਸ਼ਨ ਆ।
ਵਰਕ ਕਲਚਰ ਦੀ ਗੱਲ, ਹੱਥੀਂ ਕੰਮ ਕਰਨਾ ਤੁਹਾਨੂੰ ਬਹੁਤ ਜ਼ਰੂਰੀ ਆ। ਇੱਥੋਂ ਜੇ ਤੁਸੀਂ ਕਿਸੇ ਵੀ ਉੱਥੋਂ ਕੈਨੇਡਾ 'ਚ ਜਾਣਾ ਹੈਗਾ ਵਾ, ਜ਼ਰੂਰ ਇੱਥੇ ਕੰਮ ਕਰਕੇ ਜਾਓ। ਜਦੋਂ ਇੱਥੇ ਬਹੁਤ ਸਾਰੇ ਆਪਣੇ ਰਿਸ਼ਤੇਦਾਰਾਂ ਨੂੰ ਕਹਿਣਾ, ਭਾਈ ਜੇ ਆਉਣਾ ਹੈਗਾ ਤੂੰ ਟਾਇਰ ਬਦਲਣਾ ਸਿੱਖ ਕੇ ਆ ਜਾ, ਤੂੰ ਇਲੈਕਟ੍ਰੀਸ਼ੀਅਨ ਦਾ ਕੰਮ ਸਿੱਖ ਕੇ ਆ ਜਾ, ਹੋਰ ਨਹੀਂ ਕਰਨਾ ਤੇ ਕੁੱਕ ਕੁੱਕ ਦਾ ਕੰਮ ਸਿੱਖ ਕੇ ਆ ਜਾ, ਤੰਦੂਰੀਏ ਦਾ ਕੰਮ ਸਿੱਖ ਕੇ ਆ ਜਾ। ਇੱਕ ਉਹ ਦੱਸਾਂ ਵੀ ਇੱਕ ਮੁੰਡਾ ਮੇਰਾ ਆਪਣਾ ਉੱਥੇ ਸਟੈਂਡਰਡ ਸਵੀਟ ਵਾਲੇ ਹੈਗੇ ਆ, ਦੋਸਤ ਆ ਮੇਰਾ, ਛੋਟਾ ਭਰਾ ਹੀ ਆ, ਉਹ ਮੈਨੂੰ ਕਹਿੰਦਾ ਵੀ ਕੋਈ ਬੰਦਾ ਲੈ ਆ ਜਿਹਨੂੰ ਜਲੇਬੀਆਂ ਕੱਢਣੀਆਂ ਆਉਂਦੀਆਂ ਹੋਣ।
ਹੂੰ ਹੂੰ
ਸਿਰਫ ਦੋ ਦਿਨ ਚ ਬੰਦਾ ਜਲੇਬੀਆਂ ਕੱਢਣੀਆਂ ਸਿੱਖ ਸਿੱਖ ਸਕਦਾ ਹੈਗਾ। ਕਹਿੰਦਾ ਮੈਂ ਛੇ ਹਜ਼ਾਰ ਡਾਲਰ ਉਹਨੂੰ ਮੈਂ ਨੌਕਰੀ ਤੇ ਦਊਂਗਾ। ਛੇ ਹਜ਼ਾਰ ਡਾਲਰ ਦਾ ਮਤਲਬ ਤੁਸੀਂ ਸਮਝ ਗਏ ਨਾ ਜੀ। ਤੇ ਜਿਹੜੇ ਇੱਥੋਂ ਬੰਦੇ ਹੁਣ ਤਾਂ ਬਹੁਤ ਉਦੋਂ ਵੀ ਮਾੜੀ ਗੱਲ ਹੋ ਗਈ, ਬਹੁਤ ਛੋਟੀ ਉਮਰ ਦੇ ਬੱਚੇ ਸਤਾਰਾਂ ਅਠਾਰਾਂ ਸਾਲ ਦੇ, ਵੀਹ ਸਾਲ ਦੇ ਉਹ ਵੀ ਜਾਣ ਲੱਗ ਪਏ। ਜਦੋਂ ਐਮ ਏ ਕਰਕੇ ਵੀ ਬੰਦੇ ਜਾਂਦੇ ਸੀ ਨਾ ਜੀ, ਉੱਥੇ ਜਾ ਕੇ ਵੇਟਰ ਦਾ ਕੰਮ ਕਰਨਾ, ਸਭ ਤੋਂ ਪਹਿਲਾ ਕੰਮ ਦਾ ਭਾਂਡੇ ਮਾਂਜਣ ਦਾ ਕੰਮ ਕਰਨਾ, ਇਹੋ ਜਿਹੇ ਵਾਈਟ ਕਾਲਰ ਜੌਬ ਦੇ ਭਾਲਦੇ ਭਾਲਦੇ ਜੇ ਤੁਹਾਨੂੰ ਟੈਕਨੀਕਲੀ ਹੱਥੀਂ ਕੰਮ ਤੁਸੀਂ ਨਹੀਂ ਕਰਦੇ, ਤੁਸੀਂ ਸ਼ਰੇਆਮ ਉੱਥੇ ਫੇਲ ਹੋ। ਜਿਹੜਾ ਬੰਦਾ ਫੇਲ ਆ ਨਾ ਜੀ, ਉਹਨਾਂ 'ਚ ਡਿਪਰੈਸ਼ਨ ਆ।
ਚਲੋ ਇਹ
ਜੇ ਬਾਬੇ ਨਾਨਕ ਵਾਲੀ ਗੱਲ ਤੇ ਕਿਸੇ ਨੇ ਯਕੀਨ ਕੀਤਾ ਹੋਵੇ ਨਾ ਜੀ ਕਿਰਤ ਕਰਨ ਤੇ, ਉਹ ਬੰਦਾ ਕਦੇ ਨਾ ਡਿਪਰੈਸ਼ਨ ਜਾਊਗਾ ਤੇ ਨਾ ਕਦੀ ਪੁੱਠੇ ਕੰਮ 'ਚ ਪਊਗਾ। ਕਿਰਤ ਬੰਦੇ ਨੂੰ ਆਪਦੀ ਰੋਜੀ ਰੋਜੀ ਆਪ ਕਮਾਉਣੀ ਚਾਹੀਦੀ ਆ, ਹੱਥੀਂ ਕੰਮ ਕਰਨਾ ਆਉਣਾ ਚਾਹੀਦਾ। ਇੱਕ ਗੱਲ ਤੁਹਾਨੂੰ ਹੋਰ ਸੁਣਾ ਦੇਵਾਂ ਮੈਂ, ਇੱਕ ਇਲੈਕਟ੍ਰੀਸ਼ੀਅਨ ਦਾ ਕੰਮ, ਬਿਜਲੀ ਦਾ ਕੰਮ ਜਾਣਦਾ ਮੇਰਾ ਇੰਜੀਨੀਅਰ ਦੋਸਤ ਹੈ, ਉਹਨੂੰ ਹਰੇਕ ਪਤਾ ਵੀ ਬਿਜਲੀ ਦੀ ਪਾਵਰ ਕਿੰਨੀ ਸਪੀਡ ਨਾਲ ਜਾਂਦੀ ਤੇ ਕਿੰਨੀ ਤਰੀਕ ਨਾਲ ਆਉਂਦੀ ਹੈਗੀ, ਸਾਰਾ ਕੁਝ ਉਹ ਜਾਣਦਾ ਹੈਗਾ, ਠੀਕ ਆ। ਜਦੋਂ ਉਹਨੇ ਹੋਲਡਰ ਜਾਂ ਬਦਲਣਾ ਸੀਗਾ, ਬਦਲਾਉਣਾ ਸੀ, ਉਦੋਂ ਦੋ ਸੌ ਰੁਪਈਆ ਦੇ ਕੇ ਉਹ ਲੇਬਰ ਦੇ ਬੰਦੇ ਨੂੰ ਲੈ ਕੇ ਆਇਆ। ਉਹਨੇ ਹੱਥੀਂ ਆਪ ਕੰਮ ਨਹੀਂ ਕੀਤਾ ਸੀਗਾ, ਹੱਥੀਂ ਆਪ ਕੰਮ ਕਰਨਾ ਚਾਹੀਦਾ।
ਨਹੀਂ, ਤੁਹਾਡਾ ਇੱਕ ਤਾਂ ਇਹ ਕਿ ਬਈ ਜਿਹੜੀਆਂ ਬੰਦੇ ਦੀਆਂ ਨਿੱਜੀ ਬੇਸਿਕ ਨੀਡ ਨੇ, ਮੁੱਢਲੀਆਂ ਗੱਲਾਂ ਕਿ ਰੋਟੀ ਪਕਾਉਣੀ ਜਾਂ ਆਪਦੇ ਕੱਪੜੇ ਧੋਣੇ, ਜਿਹੜੇ ਕਿ ਪੰਜਾਬ ਦੇ ਵਿੱਚ ਬੰਦਿਆਂ ਨੂੰ ਆਦਤ ਨਹੀਂ ਆ, ਉਹ ਤਾਂ ਘੱਟੋ ਘੱਟ ਸਿੱਖ ਕੇ ਜਾਣ ਕਿ ਜਾਂਦਿਆਂ ਹੀ ਉਹਨਾਂ ਨੂੰ ਇਹ ਤਕਲੀਫ ਤਕਲੀਫ ਨਾ ਆਵੇ। ਦੂਸਰਾ ਤੁਹਾਡਾ ਇਹ ਗੱਲ ਚੋਂ ਗੱਲ ਨਿਕਲੀ ਕਿ ਬੰਦੇ ਨੂੰ ਹਰ ਕੰਮ ਕਰਨ ਲਈ ਹੀ ਆਰੰਭ ਦੇ ਵਿੱਚ ਤਿਆਰ ਰਹਿਣਾ ਚਾਹੀਦਾ ਹੈ। ਮੈਂ ਕਿ ਲੇਬਰ ਕਿਸੇ ਵੀ ਕਿਸਮ ਦੀ ਜੇ ਮਿਲੇ ਤਾਂ ਉਹਦੇ 'ਚ ਸ਼ਰਮ ਨਹੀਂ ਮਹਿਸੂਸ ਕਰਨੀ ਚਾਹੀਦੀ। ਇਹ ਗੱਲਾਂ ਤੁਹਾਡੀਆਂ ਸਹੀ। ਤੀਸਰਾ ਤੁਸੀਂ ਇਹ ਗੱਲ ਕਹੀ ਕਿ ਜਦੋਂ ਬੰਦਾ ਬਾਹਰ ਜਾਂਦਾ ਹੈ, ਉਹ ਜੇ ਇੱਥੋਂ ਕੋਈ ਹੁਨਰ ਸਿੱਖ ਕੇ ਜਾਵੇ, ਕੋਈ ਸਕਿੱਲ ਲੈ ਕੇ ਜਾਵੇ, ਉਹ ਚਾਹੇ ਬਿਜਲੀ ਦੀ ਸਕਿੱਲ ਹੋਵੇ ਇਲੈਕਟ੍ਰੀਸ਼ੀਅਨ ਦੀ, ਚਾਹੇ ਉਹ ਪਲੰਬਰਿੰਗ ਦੀ ਹੋਵੇ, ਚਾਹੇ ਉਹ ਜੇਸੀਬੀ ਮਸ਼ੀਨ ਚਲਾਉਣ ਦੀ ਹੋਵੇ, ਚਾਹੇ ਉਹ ਡਰਾਈਵਰੀ ਹੋਈ ਹੋਵੇ ਕਿ ਸਹੀ ਉਹਨੂੰ ਡਰਾਈਵਰੀ ਆਉਂਦੀ ਹੋਵੇ। ਇਹ ਤਾਂ ਗੱਲਾਂ ਹੋ ਗਈਆਂ। ਜਿਹੜੇ ਬੰਦੇ ਇੱਥੇ ਪੜ੍ਹ ਕੇ ਜਾਂਦੇ ਨੇ ਤੇ ਉਹ ਠੀਕ ਠਾਕ ਪ੍ਰੋਫੈਸ਼ਨਲ ਵੀ ਪੜ੍ਹਾਈ ਕਰਕੇ ਜਾਂਦੇ ਆ, ਜਿਵੇਂ ਤੁਸੀਂ ਵੀ ਮੈਂ ਕਿ ਇੱਥੋਂ ਲਾ ਕਰਕੇ ਗਏ, ਉੱਥੇ ਵੀ ਤੁਸੀਂ ਵਕੀਲ ਆ, ਪਰ ਬਹੁਤ ਸਾਰੇ ਬੰਦੇ ਆ ਕਿ ਜਿਹੜੇ ਇੱਥੇ ਡਾਕਟਰੀ ਦੀ ਪੜ੍ਹਾਈ ਕਰਕੇ ਜਾਂਦੇ ਆ, ਉੱਥੇ ਡਾਕਟਰ ਨੇ, ਪਰ ਬਹੁਤ ਸਾਰੇ ਬੰਦੇ ਆ ਕਿ ਜਿਹੜੇ ਉੱਥੇ ਟੈਕਸੀਆਂ ਵੀ ਚਲਾਉਂਦੇ ਆ, ਜਾਂ ਕਹਿ ਲਓ ਕਿ ਉਹਨਾਂ ਨੂੰ ਉਹ ਜੌਬ ਨਹੀਂ ਮਿਲਦੀ ਜਿਹੜੀ ਜੌਬ ਉਹ ਇੱਥੇ ਸਿੱਖ ਸਿੱਖੀ ਵੀ ਹੁੰਦੀ ਹੈ ਜਾਂ ਇੱਥੇ ਕਰਕੇ ਵੀ ਗਏ ਹੁੰਦੇ ਆ। ਇਹਦਾ ਕੀ ਤੁਹਾਡਾ ਸਫਲਤਾ ਦਾ ਕੀ ਰਾਜ ਸੀ ਕਿ ਵੀ ਇੱਥੋਂ ਦੇ ਕਾਨੂੰਨ ਨੂੰ ਉੱਥੋਂ ਦੇ ਕਾਨੂੰਨ ਨਾਲ ਤੁਸੀਂ ਕਿਵੇਂ ਜੋੜਿਆ? ਮੰਨ ਲਓ ਤੁਹਾਡਾ ਜਿਹੜਾ ਆਪਦਾ ਤਜਰਬਾ ਕੀ ਰਿਹਾ, ਕਿਉਂਕਿ ਡਾਕਟਰਾਂ ਦੀ ਗੱਲ ਆ ਜਿਹੜੀ ਉਹ ਡਾਕਟਰਾਂ ਨੂੰ ਪਤਾ ਹੋਊਗੀ। ਤੁਹਾਡਾ ਕੀ ਤਜਰਬਾ ਰਿਹਾ?
ਮੈਂ ਇੱਕ ਦੱਸਾਂ ਜੀ, ਹਰੇਕ ਬੰਦੇ ਨੂੰ ਦੋ ਸਾਲ ਸਰਵਾਈਵਿੰਗ ਜੌਬਸ ਕਰਨੀਆਂ ਪੈਣੀਆਂ। ਮੈਂ ਇੱਥੇ ਚਾਹੇ ਲਾਇਰ ਸੀਗਾ, ਉੱਥੇ ਜਾ ਕੇ ਮੈਂ ਟੈਕਸੀ ਚਲਾਈ ਆ, ਕੈਬ ਚਲਾਈ ਆ।
ਹੂੰ
ਦੋ ਸਾਲ ਤੋਂ ਬਾਅਦ ਜਦੋਂ ਪੈਸੇ ਪੂਸੇ ਮੇਰੇ ਕੋਲ ਹੋ ਗਏ ਤੇ ਫਿਰ ਮੈਂ ਆਪਣੀ ਲੱਤਾਂ ਚੁੰਡੀਆਂ ਵੱਢਣ ਲੱਗ ਪਿਆ ਵੀ ਮੈਂ ਇਸ ਕੰਮ ਨੂੰ ਨਿਗਾ ਤੇ ਮੈਂ ਆਪਣੇ ਪ੍ਰੋਫੈਸ਼ਨ ਦੇ ਵਿੱਚ ਆਵਾਂ। ਮੈਂ ਮੁੜ ਕੇ ਲਾ ਆਫਿਸ 'ਚ ਸ਼ੁਰੂ ਕੀਤਾ। ਬੰਦੇ ਦੇ ਅੰਦਰ ਚਿਣਗ ਹੋਣੀ ਚਾਹੀਦੀ ਹੈਗੀ ਆ। ਜਦੋਂ ਲੋੜ ਹੈਗੀ ਆ ਉਸ ਵੇਲੇ ਤੁਸੀਂ ਸਰਵਾਈਵਿੰਗ ਜੌਬ ਤੁਹਾਨੂੰ ਦੋ ਸਾਲ ਤਿਆਰ ਹੋ ਕੇ ਜਾਓ, ਤੁਹਾਨੂੰ ਕਰਨੀ ਹੀ ਪੈਣੀ ਆ, ਉਹ ਕਰੋ। ਉਹਦੇ ਨਾਲ ਨਾਲ ਤੁਹਾਨੂੰ ਤੁਹਾਡੇ ਦੇ ਮਨ 'ਚ ਹੋਣਾ ਚਾਹੀਦਾ ਤੁਸੀਂ ਆਪਦੇ ਪ੍ਰੋਫੈਸ਼ਨ 'ਚ ਆਉਣਾ ਹੈਗਾ, ਉਹਦੇ ਲਈ ਤੁਹਾਨੂੰ ਉੱਥੋਂ ਦਾ ਐਕਸਪੀਰੀਅੰਸ ਲੈਣਾ ਹੀ ਪੈਣਾ ਹੈਗਾ। ਕੈਨੇਡੀਅਨ ਤੁਸੀਂ ਐਗਜ਼ਾਮ ਦਿੱਤੇ ਹੈਗੇ ਆ, ਐਗਜ਼ਾਮ ਦੇ ਕੇ ਤਾਂਹੀਓ ਤੁਸੀਂ ਆਪਣੀ ਫੀਲਡ ਵਿੱਚ ਆਏ ਹੋ।
ਨਹੀਂ, ਉਹ ਸਾਰੀ ਡਿਗਰੀ ਤਾਂ ਨਹੀਂ ਦੁਬਾਰਾ ਕਰਨੀ ਪੈਂਦੀ, ਸਿਰਫ ਕੁਝ ਪੇਪਰ ਹੀ ਕਰਨੇ ਪੈਂਦੇ ਜਾਂ ਉੱਥੋਂ ਦਾ ਸਿਰਫ ਕਾਨੂੰਨ ਹੀ ਪਾਸ ਕਰਨਾ ਪੈਂਦਾ ਜਾਂ ਸਾਰੀ ਡਿਗਰੀ ਦੁਬਾਰਾ? ਕਿਉਂਕਿ ਬਹੁਤ ਸਾਰੇ ਇਹੋ ਜਿਹੇ ਬੰਦੇ ਵੀ ਆ ਕਿ ਇੱਥੇ ਵੀ ਉਹਨਾਂ ਨੇ ਬੀਐਸਸੀ ਕੀਤੀ, ਕਹਿੰਦੇ ਸਾਡੇ ਉੱਥੇ ਬੀਐਸਸੀ ਦਾ ਮੁੱਲ ਨਹੀਂ ਪਿਆ, ਉੱਥੇ ਜਾ ਕੇ ਅਸੀਂ ਦੁਬਾਰਾ ਕਰੀ। ਇਹਦਾ ਕੀ ਮਤਲਬ ਹੈ?
ਜਦੋਂ ਸ਼ੁਰੂ ਸ਼ੁਰੂ ਸੀ ਨਾ ਜੀ, ਸ਼ੁਰੂ ਸ਼ੁਰੂ 'ਚ ਬਹੁਤ ਹੁੰਦਾ ਹੈ, ਉਹ ਕਹਿੰਦੇ ਵੀ ਪਹਿਲਾਂ ਜਿਹੜਾ ਕੈਨੇਡੀਅਨ ਸਿਟੀਜ਼ਨ ਨਹੀਂਗਾ, ਇੱਥੇ ਨਹੀਂ ਬੋਰਨ, ਉੱਥੇ ਵਕੀਲ ਨਹੀਂ ਬਣ ਸਕਦਾ, ਕੋਈ ਬੰਦਾ ਸੋਚ ਵੀ ਨਹੀਂ ਸਕਦਾ।
ਹੂੰ ਹੂੰ ਹੂੰ
ਇਹੋ ਜਿਹੇ ਕਾਨੂੰਨ ਵੀ ਉੱਥੇ ਰਹੇ ਹੈਗੇ ਆ ਵੀ ਬਾਹਰਲੇ ਬੰਦੇ ਨੂੰ ਤੁਸੀਂ ਵਕੀਲ ਬਣਨ ਨਹੀਂ ਦੇਣਾ, ਠੀਕ ਹੈ ਨਾ ਜੀ।
ਹੂੰ
ਉਦੋਂ ਬਾਅਦ ਚੱਲਦੇ ਚੱਲਦੇ ਜਦੋਂ ਮੈਂ ਸ਼ੁਰੂ ਜਾ ਕੇ ਪਹਿਲਾਂ ਜਾ ਕੇ ਡਿਗਰੀ ਅਪਲਾਈ ਕੀਤੀ ਸੀਗੀ ਤਾਂ ਮੈਨੂੰ ਕਹਿੰਦੇ ਸੀ ਵੀ ਤੈਨੂੰ ਸਿਰਫ ਇੱਕ ਸਾਲ ਦਾ ਕ੍ਰੈਡਿਟ ਦਿੰਦੇ ਆ, ਦੋ ਸਾਲ ਲਈ ਤੂੰ ਇੱਥੇ ਹੋਰ ਕਾਲਜ 'ਚ ਜਾ, ਯੂਨੀਵਰਸਿਟੀ ਜਾ।
ਹੂੰ ਹੂੰ ਹੂੰ
ਮੈਂ ਕਿਹਾ ਮੈਂ ਨਹੀਂ ਜਾਣਾ, ਮੈਂ ਆਪਣਾ ਕੰਮ ਕਰਨ ਲੱਗ ਪਿਆ। ਜੋ ਦੁਬਾਰਾ ਚਾਰ ਪੰਜ ਸਾਲ ਬਾਅਦ ਮੁੜ ਕੇ ਮੈਂ ਦੁਬਾਰਾ ਅਪਲਾਈ ਕੀਤਾ, ਕਹਿੰਦੇ ਕੋਈ ਨਹੀਂ ਵੀ ਉਹ ਇੱਕ ਸੌਖੀ ਜਿਹੀ ਇੱਕ ਸਟੇਟ ਲੱਭ ਗਈ ਮੈਨੂੰ ਅਲਬਰਟਾ, ਸ਼ੋਰੀ ਸਾਹਿਬ ਉੱਥੇ ਸੀਗੇ, ਉਹਨਾਂ ਕੋਲ ਮੈਂ ਪਹੁੰਚ ਗਿਆ।
ਹੂੰ ਹੂੰ ਹਾਂ।
ਉੱਥੇ ਮੈਨੂੰ ਪੰਜ ਐਗਜ਼ਾਮ ਮਿਲ ਗਏ, ਮੈਂ ਤੋਂ ਪੰਜ ਐਗਜ਼ਾਮ ਪਾਸ ਕਰ ਲਏ। ਫਿਰ ਸੀਗਾ ਮੈਂ ਅੰਟਾਰੀਓ ਆਉਣਾ ਹੈਗਾ, ਉਹਨਾਂ ਨੂੰ ਦਿੱਤਾ।
ਹੂੰ ਹੂੰ
ਉਹ ਪਹਿਲਾਂ ਮੈਨੂੰ ਕਹਿੰਦੇ ਸੀ ਦੋ ਸਾਲ ਪੜ੍ਹ, ਫਿਰ ਕਹਿੰਦੇ ਨਹੀਂ ਕੋਈ ਤੂੰ ਦਸ ਐਗਜ਼ਾਮ ਪਾਸ ਕਰ ਲਾ। ਫਿਰ ਮੈਂ ਦਸ ਐਗਜ਼ਾਮ ਪਾਸ ਕੀਤੇ। ਉਹ ਕਰਦੇ ਕਰਦੇ ਇੱਕ ਮੋਬਿਲਿਟੀ ਰਾਈਟ ਵੀ ਪੈਦਾ ਹੋ ਗਿਆ ਵੀ ਜੇ ਤੁਸੀਂ ਇੱਕ ਸਟੇਟ 'ਚ ਹੋਵੋ ਤੇ ਦੂਜੇ ਸਟੇਟ 'ਚ ਜਾ ਕੇ ਤੁਸੀਂ ਲਾਇਰ ਬਣ ਸਕਦੇ ਹੋ। ਉਹ 'ਚ ਆ ਕੇ ਫਿਰ ਮੈਂ ਮੁੜ ਕੇ ਅਲਬਰਟਾ ਛੱਡ ਕੇ ਤੇ ਅੰਟਾਰੀਓ ਵਿੱਚ ਲਾਇਸੈਂਸ ਮੈਂ ਦੋ ਹਜ਼ਾਰ ਤਿੰਨ ਵਿੱਚ ਮੈਂ ਆਪਣਾ ਲਾਇਸੈਂਸ ਲੈ ਲਿਆ ਸੀਗਾ।
ਯਾਨੀ ਕਿ ਇੱਥੋਂ ਦੀ ਪੜ੍ਹਾਈ ਵੀ ਉੱਥੇ ਕੰਮ ਆਉਂਦੀ ਆ, ਪਰ ਹਰ ਦੇਸ਼ ਦੇ ਆਪਦੇ ਕਾਨੂੰਨ ਹੁੰਦੇ ਆ ਜਾਂ ਆਪਦੀਆਂ ਬਾਰ ਜਾਂ ਹੋਰ ਐਕਰੀਡੇਸ਼ਨ ਕਰਨ ਵਾਲੀਆਂ ਸੰਸਥਾਵਾਂ ਹੁੰਦੀਆਂ, ਉਹਨਾਂ ਦੇ ਤੁਹਾਨੂੰ ਪੇਪਰ ਜ਼ਰੂਰ ਪਾਸ ਕਰਨੇ ਪੈਂਦੇ ਆ। ਪਰ ਇਹ ਨਹੀਂ ਕਿ ਜੇ ਪ੍ਰੋਫੈਸ਼ਨ ਦੇ ਵਿੱਚ ਬੰਦਾ ਪਰਪੱਕ ਆ ਜਾਂ ਉਹਦੀ ਸਿਰੜ ਆ ਤੇ ਉਹ ਲੱਗਿਆ ਰਹੇ ਤਾਂ ਉੱਥੇ ਵੀ ਕਾਮਯਾਬ ਹੋ ਸਕਦਾ।
ਬਿਲਕੁਲ ਹੋਊਗਾ। ਮੈਂ ਗਿਆ ਹੈਗਾ, ਮੇਰੇ ਬੱਚੇ ਜਿਹੜੇ ਹੈਗੇ ਬਿਲਕੁਲ ਫਰੈਸ਼ ਸੀਗੇ, ਉਹ ਵੀ ਇੱਥੋਂ ਲਾਅ ਕਰਕੇ ਗਏ ਸਾ ਡਾਕਟਰ ਦਲਜੀਤ ਸਿੰਘ ਉਹਨਾਂ ਕੋਲ ਜਾ ਕੇ, ਉਹਨਾਂ ਨੂੰ ਉਹ ਦਿੱਤੇ ਜਾਂ ਚਾਰ ਚਾਰ ਐਗਜ਼ਾਮ ਹੈਗੇ ਆ ਕੋ ਉੱਥੇ ਐਲਸੈਟ ਪਾਸ ਕਰਕੇ ਮੁੜ ਕੇ ਲਾਅ ਕਰਨਾ ਕਾਫੀ ਮਹਿੰਗਾ ਪੈਂਦਾ ਤੇ ਹਰੇਕ ਬੰਦਾ ਅਫੋਰਡ ਨਹੀਂ ਕਰਦਾ ਤੇ ਮੌਕਾ ਨਹੀਂ ਮਿਲਦਾ।
ਹੂੰ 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 ਹੂੰ
ਬਹੁਤ ਸਾਰੇ ਕੈਨੇਡੀਅਨ ਬੱਚੇ ਹੈਗੇ ਆ ਜਿਹੜੇ ਜਿਹੜੇ ਇੰਗਲੈਂਡ ਜਾ ਕੇ, ਇੰਡੀਆ 'ਚ ਜਾ ਕੇ, ਉੱਥੋਂ ਜਾ ਕੇ ਬੜਾ ਈਜ਼ੀਲੀ ਬੰਦਾ ਆਪਦੇ ਪ੍ਰੋਫੈਸ਼ਨ ਵਿੱਚ ਪੈ ਸਕਦਾ ਹੈਗਾ, ਪਰ ਮਨ 'ਚ ਉਹਦੇ ਖਾਹਿਸ਼ ਹੋਣੀ ਚਾਹੀਦੀ ਹੈਗੀ ਆ।
ਹੂੰ
ਜੇ ਇਹਦੀ ਖਾਹਿਸ਼ ਹੈਗੀ ਆ ਤੁਸੀਂ ਉਹ ਬਣੋਗੇ, ਜੇ ਤੁਹਾਡੇ ਮਨ 'ਚ ਆਪਦੇ ਖਾਹਿਸ਼ ਹੀ ਨਹੀਂ ਕਿ ਤੁਸੀਂ ਕੁਛ ਵੀ ਨਹੀਂ ਬਣ ਸਕਦੇ।
ਇੱਕ ਜਿਹੜੀ ਹੋਰ ਸਮੱਸਿਆ ਆ ਜਾਂਦੀ ਆ ਕਿ ਵੀ ਦੋ ਚੀਜ਼ਾਂ ਬਾਰੇ ਬਦਨਾਮੀ ਬਹੁਤ ਹੋਈ ਵੀ ਆ ਇੰਟਰਨੈਸ਼ਨਲ ਸਟੂਡੈਂਟਸ ਦੀ ਪੰਜਾਬੀ ਮੀਡੀਆ ਦੇ ਵਿੱਚ, ਇੰਟਰਨੈਸ਼ਨਲ ਮੀਡੀਆ 'ਚ ਵੀ ਤੇ ਪੰਜਾਬ ਦੇ ਮੀਡੀਆ 'ਚ ਵੀ ਖਬਰਾਂ ਵਾਰ-ਵਾਰ ਆਉਂਦੀਆਂ ਕਿ ਜਿਹੜੇ ਨੌਜਵਾਨ ਬੱਚੇ ਆ ਉਹ ਦੂਜੀ ਪੀੜ੍ਹੀ ਤਾਂ ਖੈਰ ਹੈਗੀ ਆ, ਪਹਿਲਾਂ ਵੀ ਸੀਗੀ, ਹਰੇਕ ਸਮਾਜ 'ਚ ਹੀ ਥੋੜ੍ਹੇ ਬਹੁਤੇ ਬੰਦੇ ਹੁੰਦੇ ਆ, ਪਰ ਵੀ ਉਹ ਡਰੱਗ ਵਗੈਰਾ 'ਚ ਪੈ ਰਹੇ ਨੇ ਜਾਂ ਡਰੱਗ ਦੇ ਖੁਦ ਡਰੱਗ ਯੂਜ਼ ਕਰਨ ਲੱਗ ਪੈਂਦੇ ਆ, ਅਤੇ ਜਿਹੜਾ ਖੁਦ ਯੂਜ਼ ਕਰਨ ਲੱਗ ਪੈਂਦਾ, ਜਦੋਂ ਕੋਲ ਪੈਸਾ ਨਹੀਂ ਹੁੰਦਾ ਫਿਰ ਉਹ ਡਰੱਗ ਦੇ ਵਪਾਰ 'ਚ ਪੈ ਜਾਂਦਾ ਜਾਂ ਕਹਿ ਲਓ ਕਿ ਕਾਰੋਬਾਰ 'ਚ ਪੈ ਜਾਂਦਾ। ਜਦੋਂ ਕਾਰੋਬਾਰ 'ਚ ਪੈ ਜਾਂਦਾ ਤਾਂ ਦੂਸਰੇ ਗੈਂਗਸ ਨਾਲ ਲੜਾਈ ਹੁੰਦੀ ਆ ਜਾਂ ਕਈ ਵਾਰ ਪੁਲਿਸ ਫੜਦੀ ਆ, ਤਾਂ ਉਹਦੇ 'ਚ ਫਿਰ ਕਈ ਵਾਰੀ ਭਗੌੜੇ ਹੋਣੇ ਪੈਂਦੇ ਆ ਅਤੇ ਉਹ ਗੱਡੀਆਂ ਚੋਰੀ, ਇਸ ਕਿਸਮ ਦੇ ਜਿਹੜੇ ਇਲਜ਼ਾਮ ਲੱਗਦੇ ਆ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਕਿ ਕਿਵੇਂ ਬਚਿਆ ਜਾ ਸਕੇ? ਵੇਖੋ, ਐਵੇਂ ਨਾ ਆਪਾਂ ਇਹ ਕਹਿ ਦਈਏ ਕਿ ਨਾ ਜੀ ਸਾਡੀ ਕਮਿਊਨਿਟੀ 'ਚ ਨਹੀਂ। ਮੈਂ ਕਹਿੰਦਾ ਕਿ ਜਿੰਨੇ ਕਿ ਕਿਸੇ ਹੋਰ ਕਮਿਊਨਿਟੀ 'ਚ ਹੋ ਸਕਦੇ, ਉਨੀ ਕਮਿਊਨਿਟੀ ਸਾਡੀ ਕਮਿਊਨਿਟੀ 'ਚ ਵੀ ਹੈਗੀ ਆ, ਪਰ ਇਹ ਤੋਂ ਬਚਿਆ ਕਿਵੇਂ ਜਾ ਸਕਦਾ? ਤੁਸੀਂ ਲਾਇਰ ਵੀ ਆ, ਕਿਉਂਕਿ ਤੁਹਾਡੇ ਕੋਲੇ ਤਾਂ ਇਹੋ ਜਿਹੇ ਕੇਸ ਰੋਜ਼ ਤੁਸੀਂ ਪੜ੍ਹਦੇ ਆ, ਸੁਣਦੇ ਆ, ਵੇਖਦੇ ਆ।
ਬਰਾੜ ਸਾਹਿਬ, ਸੱਚ ਕਰਕੇ ਜਾਣੀਓ, ਜਿਹੜੇ ਬੰਦੇ ਇੱਥੋਂ ਬੰਦੇ ਬੱਚੇ ਸਟੂਡੈਂਟ ਜਾਂਦੇ ਹੈਗੇ ਆ, ਬੜੇ ਮਿਹਨਤ ਕਰਦੇ ਆ, ਕੁੜੀਆਂ ਵੀ ਜਾਂਦੀਆਂ, ਮੁੰਡੇ ਵੀ ਜਾਂਦੇ, ਬੜੀ ਮਿਹਨਤ ਕਰਦੇ ਹੈਗੇ ਆ।
ਹੂੰ
ਇਹ ਪੰਜ ਤੋਂ ਵੱਧ ਤੋਂ ਦਸ ਪਰਸੈਂਟ ਹੋਣਗੇ ਜਾਂ ਟੌਪ ਜਿਹੜੇ ਖਰਾਬ ਹੈਗਾ ਪੰਜ ਪਰਸੈਂਟ ਹੋਣਗੇ। ਪਰ ਖਬਰਾਂ ਖਬਰਾਂ ਮਾੜਿਆਂ ਦੀਆਂ ਬਣਨੀਆਂ, ਕਿ ਘਰੇ ਸੁਣਨੀਆਂ ਵੀ ਅਸੀਂ ਮਾੜੇ ਦੀਆਂ ਹੈਗੀਆਂ। ਅਸੀਂ ਨੱਬੇ ਪਰਸੈਂਟ ਜਿਹੜੇ ਬੰਦੇ ਇੱਥੋਂ ਗਏ,
ਨਹੀਂ, ਇਹ ਪੰਜ ਪਰਸੈਂਟ ਨੂੰ ਵੀ ਆਪਾਂ ਕੱਢਣਾ ਚਾਹੁੰਦੇ ਆ, ਕੀ ਲੱਗਦਾ ਹੈਗਾ?
ਤਾਸ਼ 'ਚ ਦੁੱਕੀਆਂ ਤੋਂ ਬਿਨਾਂ ਕੋਈ ਤਾਸ਼ ਨਹੀਂ ਹੁੰਦੀ।
ਹੂੰ ਫਿਰ ਵੀ ਚਾਰ ਪਰਸੈਂਟ ਹੀ ਬਣੀ ਜਾਣਾ। ਕਿਵੇਂ, ਮੈਂ ਕਿ ਕੀ ਕੀਤਾ ਜਾ ਸਕਦਾ ਹੈ?
ਇਹ ਸਰ ਸਾਨੂੰ ਜਿਹੜਾ ਪ੍ਰਚਾਰ ਕਰ ਗੱਲਾਂ ਹੀ ਕਰਨੀਆਂ ਚਾਹੀਦੀਆਂ ਹੈਗੀਆਂ।
ਹੂੰ ਹੂੰ
ਜਿਵੇਂ ਤਾਸ਼ ਦੇ ਪੱਤੇ ਵੱਖ-ਵੱਖ ਕਿਸਮ ਦੇ ਹੁੰਦੇ ਹੈਗੇ ਆ, ਪੁੱਠੇ ਪਾਸੇ ਤੋਂ ਪਤਾ ਨਹੀਂ ਲੱਗਦਾ ਉਹ ਤਾਸ਼ ਦਾ ਪੱਤਾ ਕੀ ਆ। ਇਦਾਂ ਹੀ ਬੰਦੇ ਭਾਵੇਂ ਹੈ ਹੱਡ ਲਹੂ ਦੇ ਬਣੇ ਹੈਗੇ ਆ, ਪਰ ਉਹਨਾਂ ਦੇ ਸੁਭਾਅ ਹਰੇਕ ਦੇ ਵੱਖਰੇ ਵੱਖਰੇ ਹੁੰਦੇ ਹੈਗੇ ਆ। ਕੁਝ ਕ੍ਰਿਮੀਨਲ, ਗੋਰੇ ਕਿਹੜੇ ਕ੍ਰਿਮੀਨਲ ਨਹੀਂ ਗੇ, ਸਾਨੂੰ ਉਹਨਾਂ ਦਾ ਨਹੀਂ ਪਤਾ, ਸਾਨੂੰ ਪੰਜਾਬੀਆਂ ਦਾ ਜ਼ਿਆਦਾ ਪਤਾ, ਇਹਨਾਂ ਦੇ ਰੌਲਾ ਪਾਉਂਦੇ ਆ। ਜੋ ਕਚਹਿਰੀਆਂ ਜਾਓ, ਕੋਰਟ 'ਚ ਜਾਓ, ਗੋਰੇ ਲਾ ਲਓ ਤੁਸੀਂ, ਪੰਜਾਬੀਆਂ ਤੋਂ ਬਿਨਾਂ ਜਿਹੜੇ ਹੋਰ ਗੁਜਰਾਤੀ ਲਾ ਲਓ, ਉਹ ਕਿਹੜੇ ਨਹੀਂਗੇ ਚੋਰ? ਅਸੀਂ ਉਹਨਾਂ ਦੀ ਗੱਲਾਂ ਨਹੀਂ ਕਰਦੇ, ਸਭ ਆਪਣੀ ਕੌਮ।
ਨਹੀਂ, ਆਪਣੀ ਕਮਿਊਨਿਟੀ ਨੂੰ ਕਿਵੇਂ ਬਚਾ ਸਕਦੇ ਹਾਂ? ਕਿਉਂਕਿ ਤੁਸੀਂ ਨੈਤਿਕਤਾ ਦੀਆਂ ਮੈਂ ਬਹੁਤ ਗੱਲਾਂ ਕਰਦੇ ਹਾਂ, ਆਪਾਂ ਤਾਂ ਆਪਣੀ ਕਮਿਊਨਿਟੀ ਦਾ ਵੱਡਾ ਫਿਕਰ ਕਰੀਏ ਕਿ ਇਹ ਕਿਵੇਂ ਬਚਾਓ ਕਿਵੇਂ ਹੋ ਸਕਦਾ ਇਹਦਾ।
ਸਰ ਉਹ ਨੈਤਿਕਤਾ ਪੜ੍ਹਾਉਣ ਵਾਲੀ ਗੱਲ ਰਹਿ ਗਈ।
ਹੂੰ
ਇੱਕ ਕਿਰਤ ਕਰੋ, ਬਾਬੇ ਨਾਨਕ ਸਾਨੂੰ ਬਹੁਤ ਚਿਰ ਪਹਿਲਾਂ ਕਹਿ ਗਿਆ ਸੀ ਵੀ ਕਿਰਤ ਕਰਕੇ ਜਿਹੜਾ ਬੰਦਾ ਕਮਾਈ ਕਰਕੇ ਰੋਟੀ ਖਾਂਦਾ ਹੈਗਾ ਉਹ ਬੰਦਾ ਭੁੱਖਾ ਨਹੀਂ ਮਰਦਾ। ਤੇ ਜਿਹੜਾ ਮੈਂ ਕਹਿੰਦਾ ਕਮਾਈ ਕਰਕੇ ਉੱਥੇ ਜਾ ਕੇ ਰਹਿ ਕੇ ਹੋਏ ਮੈਂ ਹੱਥੀਂ ਆਪਦਾ ਆਪਦਾ ਰੁਜ਼ਗਾਰ ਇਮਾਨਦਾਰੀ ਨਾਲ ਕਮਾਉਣਾ ਹੈਗਾ ਵਾ, ਉਹ ਕਦੀ ਕਿਸੇ ਪੁੱਠੇ ਕੰਮ 'ਚ ਨਹੀਂ ਪਊਗਾ।
ਹੂੰ ਹੂੰ ਹੂੰ
ਤੇ ਕੁਛ ਜਿਹੜੇ ਪਰਸੈਂਟ ਹੈਗਾ ਪੈਣੀ ਪੈਣੀ ਹੈ ਜੀ, ਉਹਨੂੰ ਰੋਕ ਨਹੀਂ ਸਕਦੇ, ਪਰ ਟਰਾਈ ਕਰੋ, ਕੋਸ਼ਿਸ਼ ਕਰੋ, ਉਹਨਾਂ ਨੂੰ ਦੱਸੋ ਵੀ ਇਹ ਮਾੜੇ ਕੰਮ ਨਾ ਕਰੋ।
ਹੂੰ
ਲੋਕ ਦੱਸਦੇ ਵੀ ਆ, ਪੇਰੈਂਟਸ ਵੀ ਦੱਸਦੇ ਹੈਗੇ ਆ, ਹਰੇਕ ਪੇਰੈਂਟਸ ਕੋਈ ਨਹੀਂ ਚਾਹੁੰਦਾ ਮੇਰਾ ਬੱਚਾ ਚੋਰ ਬਣੇ, ਕਾਤਲ ਬਣੇ, ਡਰੱਗੀ ਬਣੇ।
ਹੂੰ
ਪਰ ਉਹ ਐਸ ਐਸ ਗਿੱਲ ਸਾਹਿਬ ਕਹਿੰਦੇ ਹੁੰਦੇ ਸੀ ਵੀ ਕਿਸੇ ਬੰਦੇ ਨੂੰ ਜਿਹੜੀ ਸਿੰਥੈਟਿਕ ਡਰੱਗ ਹੈਗੀ ਆ, ਤੁਸੀਂ ਕਿਸੇ ਤਰੀਕੇ ਨਾਲ ਅਫੋਰਡ ਕਰਕੇ ਤਿੰਨ ਵਾਰੀ ਉਹਨੂੰ ਖਵਾ ਦਿਓ, ਤਿੰਨ ਵਾਰੀ ਖਾਣ ਤੋਂ ਬਾਅਦ ਉਹ ਬੰਦਾ ਛੱਡ ਹੀ ਨਹੀਂ ਸਕਦਾ, ਸੌ ਰੈਡੀ ਆ।
ਨਹੀਂ, ਇਹਦੇ ਵਿੱਚ ਜਿਹੜੇ ਕਮਿਊਨਿਟੀ ਸੈਂਟਰਸ ਨੇ ਜਾਂ ਸਾਡੀਆਂ ਸਭਾ ਸੁਸਾਇਟੀਆਂ, ਗੁਰਦੁਆਰਾ ਸਾਹਿਬ ਨੇ, ਇਹਨਾਂ ਦਾ ਕਿੰਨਾ ਕੁ ਰੋਲ ਹੋ ਸਕਦਾ? ਕਿਉਂਕਿ ਬਹੁਤ ਸਾਰੇ ਲੋਕ ਕਹਿੰਦੇ ਕਿ ਵੀ ਜਦੋਂ ਬ- ਜਿਵੇਂ ਬਹੁਤ ਵਾਰੀ ਸੁਸਾਈਡ ਹੁੰਦਾ, ਸੁਸਾਈਡ ਦੇ ਵਿੱਚ ਇਹ ਕਿਹਾ ਜਾਂਦਾ ਕਿ ਜੇ ਮੌਕੇ ਸਿਰ, ਕਹਿੰਦੇ ਵੀ ਕੁਛ ਪਲ ਹੀ ਹੁੰਦੇ ਆ ਕਿ ਜਦੋਂ ਬੰਦਾ ਤਿਆਰ ਹੁੰਦਾ। ਇੱਕ ਤਾਂ ਹੁੰਦਾ ਪਲੈਨਰ, ਉਹ ਪਲੈਨਰ ਤਾਂ ਇੱਕ ਦੋ ਪਰਸੈਂਟ ਹੀ ਹੁੰਦੇ ਆ ਕਿ ਜਿਹੜੀ ਸੁਸਾਈਡ ਪਲਾਨ ਕਰਦੇ ਆ। ਬਾਕੀ ਮੂਮੈਂਟਰੀ ਹੁੰਦੀ ਹੈ ਕਿ ਬੰਦਾ ਇੱਕ ਵਾਰ ਡਿਪਰੈਸ਼ਨ 'ਚ ਚਲਿਆ ਜਾਂਦਾ, ਅਚਾਨਕ ਜੌਬ ਨਹੀਂ ਮਿਲਦੀ, ਉਦਾਸ ਹੋ ਜਾਂਦਾ, ਡਰੱਗ ਲੈ ਲੈਂਦਾ, ਡਰੱਗ ਨਾਲ ਕੁਝ ਨਹੀਂ ਬਣਦਾ, ਓਵਰਡੋਜ਼ ਲੈ ਲੈਂਦਾ। ਉਹਨਾਂ ਪਲਾਂ ਨੂੰ ਸਾਂਭਣ ਲਈ ਕੋਈ ਲੱਗਦਾ ਹੈਗਾ ਕਿ ਕੋਈ ਕਮਿਊਨਿਟੀ ਇਹੋ ਜਿਹੀ, ਕੋਈ ਸੰਸਥਾ, ਸਭਾ ਬਣੀ ਹੋਵੇ ਜਾਂ ਇਹੋ ਜਿਹੇ ਕੋਈ ਕੰਮ ਕਰਨ ਵਾਲੇ ਬੰਦੇ ਅੱਗੇ ਆਉਣ?
ਲੋਕਾਂ ਨੂੰ ਪ੍ਰਚਾਰ ਸੱਚਮੁੱਚ ਹੀ ਕਰਨਾ ਚਾਹੀਦਾ ਹੈਗਾ। ਉਹਦੇ ਲਈ ਅਸੀਂ ਨਾ ਜੀਓ ਖੂਬਸੂਰਤ ਜ਼ਿੰਦਗੀ, ਹੁਣ ਤਾਜ਼ੀ ਤਾਜ਼ੀ ਇੱਕ ਕਿਤਾਬ ਵੀ ਲਿਖੀ ਆ ਅਸੀਂ, ਉਹ ਮੈਂ ਤੁਹਾਨੂੰ ਦੇ ਕੇ ਵੀ ਜਾਊਂਗਾ, ਉਹ ਵੀ ਪੜ੍ਹ ਲਓ।
ਹੂੰ ਹੂੰ
ਇੱਕ ਪੜ੍ਹਨ ਦਾ ਸ਼ੌਂਕ ਪਾਓ। ਇੱਕ ਜਿਹੜਾ ਕਿ ਬੱਚੇ ਨਾ ਸਿਰਫ ਵੀਹ ਮਿੰਟ ਪੜ੍ਹਨ ਦਾ ਇੱਕ ਲਓ ਵੀ ਹਰ ਰੋਜ਼ ਤੂੰ ਵੀਹ ਮਿੰਟ ਪੜ੍ਹਨਾ ਹੈਗਾ ਸਿਲੇਬਸ ਤੋਂ ਬਿਨਾਂ, ਨਾ ਛੁੱਟੀ ਕਰਨੀ ਸ਼ਨੀਵਾਰ ਦੀ, ਨਾ ਛੁੱਟੀ ਕਰਨੀ ਤੂੰ ਐਤਵਾਰ ਦੀ, ਲਗਾਤਾਰ ਤੂੰ ਵੀਹ ਮਿੰਟ ਰੋਜ਼ ਸਿਲੇਬਸ ਤੋਂ ਬਿਨਾਂ ਪੜ੍ਹੀ ਜਾ, ਤੇ ਉਹ ਮੇਰੇ ਖਿਆਲ ਨਾਲ ਜ਼ਿੰਦਗੀ 'ਚ ਕਾਮਯਾਬ ਹੋਊਗਾ। ਚੰਗੀਆਂ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਹੈਗੀਆਂ ਵਾ। ਜਿਓ ਤੁਹਾਨੂੰ ਜ਼ਿੰਦਗੀ ਨੂੰ ਜਿਊਣ ਦੇ ਲਈ ਕਈ ਤਰ੍ਹਾਂ ਦੇ ਸ਼ੌਂਕ, ਜਿਹੜੇ ਵਧੀਆ ਸ਼ੌਂਕ ਨੇ, ਉਹ ਪਾਲਣੇ ਚਾਹੀਦੇ ਆ।
ਯਾਨੀ ਤੁਹਾਨੂੰ ਲੱਗਦਾ ਹੈ ਕਿ ਬਾਕੀ ਇੱਕ ਇਹ ਵੀ ਕਿ ਵੀ ਬੰਦਾ ਭਾਵੇਂ ਬਾਹਰ ਜਾਂਦਾ ਹੈ, ਕਿਰਤ ਕਮਾਈ ਲਈ ਜਾਂਦਾ, ਪਰ ਜਿਹੜੇ ਉਹਦੇ ਅੰਦਰਲੇ ਸ਼ੌਕ ਆ, ਉਹ ਚਾਹੇ ਗਾਉਣ ਦਾ ਹੈ, ਚਾਹੇ ਐਕਟਿੰਗ ਦਾ ਹੈ, ਚਾਹੇ ਸਾਹਿਤ ਪੜ੍ਹਨ ਦਾ ਹੈ, ਚਾਹੇ ਬਾਗਬਾਨੀ ਦਾ ਹੈ, ਉਹ ਵੀ ਉਹ ਜੇ ਉੱਥੇ ਰੱਖੇ ਤਾਂ ਉਹਦੇ ਨਾਲ ਉਹ ਜ਼ਿੰਦਗੀ ਨਾਲ ਵੀ ਜੁੜੂਗਾ।
ਬਿਲਕੁਲ, ਇਹ ਸ਼ੌਂਕ ਬੰਦੇ ਨੂੰ ਜਿਹੜੇ ਆ ਨਾ ਵਧੀਆ ਸ਼ੌਂਕ ਚੰਗੇ ਹੋਣੇ ਚਾਹੀਦੇ ਹੈਗੇ ਆ। ਕਬੂਤਰ ਉਡਾਉਣ ਵਾਲੇ ਸ਼ੌਂਕ ਨਹੀਂ, ਉਹ ਵੀ ਕੋਈ ਮਾੜੀ ਗੱਲ ਕੋਈ ਨਹੀਂ ਕਿ ਦਿਲ ਲਾਉਣ ਲਈ ਉਹ ਵੀ ਤੁਸੀਂ ਕਰ ਲਓ, ਪਰ ਹਮੇਸ਼ਾ ਹੀ ਚੀਜ਼ ਨਾ ਚੜ੍ਹਦੀ ਕਲਾ 'ਚ ਹੀ ਬੰਦੇ ਨੂੰ ਟਰਾਈ ਕਰਨੀ ਚਾਹੀਦੀ ਆ। ਇੱਕੋ ਇੱਕ ਗ- ਇੱਕੋ ਹੀ ਕਾਰਨ ਆ ਵੀ ਇਕੱਲੇ ਨਾ ਰਹੋ, ਦੋਸਤਾਂ ਨਾਲ ਰਹੋ, ਦੋਸਤਾਂ ਨਾਲ ਗੱਲਾਂ ਕਰੋ, ਤੁਹਾਨੂੰ ਕੋਈ ਨਾ ਕੋਈ ਬੰਦਾ ਹੋਣਾ ਜਿਹਨੂੰ ਤੁਸੀਂ ਆਪਣੇ ਦਿਲ ਦੀ ਗੱਲ ਦੱਸ ਸਕੋ।
ਹੂੰ
ਇੱਕ ਮੈਂ ਬੜਾ ਬੰਦਾ ਅਮੀਰ ਸੀ ਬੰਦਾ ਅਮਰੀਕਾ ਦਾ, ਜਿਹਨੇ ਇਹ ਇੰਜਣ ਦੇ ਰਾਹੀਂ ਗੱਡੀ ਚਲਾਉਣ ਦੀ ਕਾਢ ਕੱਢੀ ਸੀ ਉੱਨੀ ਸੌ ਦੋ ਵਿੱਚ। ਉੱਨੀ ਸੌ ਉਣੰਜਾ ਦੇ ਵਿੱਚ ਅਮਰੀਕਾ ਦਾ ਸਭ ਤੋਂ ਜ਼ਿਆਦਾ ਅਮੀਰ ਬੰਦਾ ਬਣ ਗਿਆ ਸੀਗਾ। ਤੇ ਉਦੋਂ ਉਹਨੇ ਕਿਹਾ ਸੀਗਾ, ਮੇਰੇ ਕੋਲ ਸਾਰੀ ਜਾਇਦਾਦ ਲੈ ਜਾਓ ਕਿਉਂਕਿ ਉਮਰ ਜ਼ਿਆਦਾ ਹੋ ਗਈ ਆ, ਮੈਨੂੰ ਦੋ ਬੰਦੇ ਦੇ ਦਿਓ ਜਿਹਨਾਂ ਨਾਲ ਮੈਂ ਦਿਲ ਦੀ ਗੱਲ ਕਰ ਸਕਾਂ।
ਹੂੰ
ਇਸ ਕਰਕੇ ਹਮੇਸ਼ਾ ਹੀ ਕੋਈ ਦਿਲ ਦੀ ਗੱਲ ਕਰਨ ਵਾਲਾ ਤੁਹਾਨੂੰ ਦੋਸਤ ਜ਼ਰੂਰ ਚਾਹੀਦਾ ਜ਼ਿੰਦਗੀ 'ਚ।
ਅਹ ਚੱਠਾ ਸਾਹਿਬ, ਤੁਸੀਂ ਕੈਨੇਡੀਅਨ ਜ਼ਿੰਦਗੀ ਬਾਰੇ, ਖਾਸ ਕਰਕੇ ਉਹਨਾਂ ਵਿਦਿਆਰਥੀਆਂ ਦੇ ਲਈ ਕਿ ਜਿਹੜੇ ਵਿਦਿਆਰਥੀ ਅੱਜ ਕੈਨੇਡਾ ਜਾ ਰਹੇ ਆ, ਬੜੀਆਂ ਕੰਮ ਦੀਆਂ, ਬੜੇ ਪਤੇ ਦੀਆਂ ਗੱਲਾਂ ਆਖੀਆਂ। ਮੈਂ ਤਾਂ ਇਹ ਵੀ ਸਮਝਦਾ ਕਿ ਇਹ ਗੱਲਾਂ ਪੰਜਾਬ ਵਿੱਚ ਰਹਿੰਦੇ ਮਾਪਿਆਂ ਲਈ ਵੀ ਬਹੁਤ ਮਹੱਤਵਪੂਰਨ ਹੋਣਗੀਆਂ। ਤੁਸੀਂ ਸਟੂਡੀਓ 'ਚ ਆਏ, ਆਪਣਾ ਸਮਾਂ ਦਿੱਤਾ, ਤੁਹਾਡਾ ਬੜਾ ਬੜਾ ਸ਼ੁਕਰੀਆ।
ਬਰਾੜ ਸਾਹਿਬ, ਤੁਹਾਡੀ ਮਿਹਰਬਾਨੀ, ਤੁਸੀਂ ਮੌਕਾ ਦਿੱਤਾ ਜੀ।